ਠੀਕ ਆ ਬਈ।
ਉਹਦਾ ਨੈਣਾ ਦੇਵੀ ਗਈ ਹੋਈ ਆ ਭੁੱਲਾਂ ਬਖਸ਼ਾਉਣ, ਪੌੜੀ ਪੌੜੀ ਚੜ੍ਹਦੀ ਹੈ ਤੇ ਮਾਤਾ ਮਾਤਾ ਕਰਦੀ ਹੈ।
ਉਹਦੀ ਲੰਘਦੇ ਆ।
ਗੱਲ ਗਲਤ ਆ ਤੇਰੀ, ਦੇਖ ਇਹ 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 ਤੂੰ ਗੱਲ ਗਲਤ ਬਿਆਨ ਦੇ ਗਿਆ, ਮਿਲਣੋਂ ਰਹਿ ਗਏ।
ਮੈਨੂੰ ਬਾਟਣ ਲਾ ਲੈ।
ਕਹਿੰਦਾ ਅੱਖੀਆਂ ਦਾ ਚੰਨਾ ਉਹੀ ਤੇਰੀਆਂ, ਪਰ ਝਾਕਣੀ ਚ ਪੈ ਗਿਆ ਫਰਕ। ਮੈਂ ਪਹਿਲਾਂ ਦੇਖਿਆ ਨਹੀਂ ਨਾ ਕਰਿਆ, ਮੈਂ ਪਤਾ ਨਹੀਂ।
YouTube ਤੇ ਦੇਖਦੇ ਲੱਗਿਆ।
ਮੈਂ ਤਾਂ ਜਾਣਦੇ ਨਹੀਂ ਮੇਰੇ ਪਾਪੇ ਵਰਗੇ।
ਬੇ ਵੀ ਚਾਹ ਗੁੜ ਦਾ ਤਾਂ ਨਾ ਰੇੜੀ ਚੱਕਿਆ ਪਿਆ।
ਅੱਗ ਲੱਗੀ ਪਈ ਆ।
ਅੱਗ ਲੱਗੀ ਪਈ ਆ। ਉਹੀ ਮੋਦੀ ਨੂੰ ਵੋਟਾਂ ਕਾਹਦੀਆਂ ਪਾਉਣੇ ਆਗੇ, ਪੱਟੀ ਮੇਜ਼ ਕਰ ਲੋਕਾਂ।
ਲੋ ਜੀ।
ਬਲਵੀਰ ਸਿੰਘ ਡਰਾਈਵਰ ਘੁੰਮਣ ਕਲਾਂ।
ਠੀਕ ਹੈ ਜੀ।
ਮਾਤਾ ਸੁੰਦਰੀ ਦਾ ਡਰਾਈਵਰ ਆ ਮੈਂ।
ਠੀਕ ਹੈ, ਠੀਕ ਹੈ ਜੀ।
ਸਾਡੇ
ਇਹ ਬਾਬਾ ਮਿਲਣ ਆਇਆ ਸੀ ਆਪਾਂ ਨੂੰ। ਹੈ ਨੈਟ ਤੇ ਪਾਉਂ। ਕਿਹਦੇ ਬਾਰੇ ਪੁੱਛਦਾ ਸੀ? ਕੂਚੂ ਕਿੱਥੇ ਹੈਗਾ? ਵੀਡੀਓ ਦੇਖਦਾ ਨਾ ਉਹਦੀਆਂ? ਕਿਵੇਂ ਹੁੰਦੀਆਂ ਨੇ ਵੀਡੀਓ?
ਵਧੀਆ ਹੁੰਦੀਆਂ ਨੇ।
ਵਧੀਆ ਹੁੰਦੀਆਂ ਨੇ।
ਲੈ ਚਲਾ ਆਹ।
ਚੱਲੀਏ ਬਈ।
ਹੋਰ ਹੁਣ ਹੈਂ?
ਠੀਕ ਹੈ ਬਈ।
ਉਹਦਾ ਨੈਣਾ ਦੇਵੀ ਗਈ ਹੋਈ ਆ ਭੁੱਲਾਂ ਬਖਸ਼ਾਉਣ, ਪੌੜੀ ਪੌੜੀ ਚੜ੍ਹਦੀ ਹੈ ਤੇ ਮਾਤਾ ਮਾਤਾ ਕਰਦੀ ਹੈ। ਉਹਦਾ ਨੈਣਾ ਦੇਵੀ ਗਈ ਹੋਈ ਆ।
ਤੇਰੀ ਨਾਨੀ ਦਾ ਪੁੱਲਾ ਬਖਸਾਈ ਜਾਂਦੀ ਆ, ਜਿਹੜੇ ਮੇਰੇ ਸਿਰ ਪਾਪ ਚਾੜ ਤੇ ਉਹਨਾਂ ਦਾ ਹੱਲ ਦੱਸ ਮੈਨੂੰ, ਮੇਰੇ ਤਾਂ ਸਾਰਾ ਕੰਮ ਠੱਪ ਹੋਇਆ ਪਿਆ।
ਤੈਨੂੰ ਇੱਕ ਸਕੀਮ ਦੱਸਦਾ।
ਕੀ ਓਏ? ਆ ਚੇਂਜ ਕਰਕੇ ਲੱਗ ਜੂ ਇੱਥੋਂ।
ਨਾਨੀ ਦਾ ਬਾਗੀ।
ਕਿਵੇਂ ਬਈ?
ਵੀ ਆਪਾਂ ਧੋਬੀ ਬਣ ਜਾਂਦੇ ਆ, ਕੱਪੜੇ ਧੋਇਆ ਕਰਾਂਗੇ। ਤੂੰ ਸਮਝੀ ਚੱਲ ਪਿਆ ਮੇਰੀਆਂ ਗੱਲਾਂ।
ਤੇਜ਼ ਕਰਕੇ ਲੱਗ ਜੂ ਇਹ ਬਈ।
ਦਾ ਡਰ ਨਾਨੀ ਦਾ ਬਾਗੀ, ਮੈਂ ਵੀ ਤੇਰੇ ਕੋਲ ਹੀ ਰਿਹਾ ਕਰੂੰਗਾ। Deal done. ਆਇਆ ਫਿਰ।
ਉਹ ਲਾਵਾਂਗੇ ਇੱਥੇ ਕੜਕ ਵਾਲਾ, ਉਹ ਉਧਰ ਸੀਨ ਚਲਾਉਣਾ ਉਹਨਾਂ ਛੜਿਆਂ ਵਾਲਾ ਨੀਤੂ ਦਾ ਚਲਾਉਣਾ ਵੀ ਕਿੱਥੇ ਗਿਆ।
ਤੂੰ ਦਾ ਚਲਾਉਣਾ ਪਹਿਲਾਂ। ਨੀਤੂ ਨੀਤੂ ਨੂੰ ਫੋਨ ਆਊਗਾ। ਨੀਤੂ ਕੀ ਪੈਡ ਵਾਲਾ ਫੋਨ ਹੈਗਾ ਆਪਣੇ ਕੋਲ? ਕਿਸੇ ਕੋਲੇ ਘਰੇ ਹੈਗਾ? ਜਿਹੜਾ ਤੈਨੂੰ ਮੈਨੂੰ ਸੀਨ ਦੱਸਿਆ ਸੀਗਾ ਵੀ ਤੁਰਕੇ ਵਾਲਾ, ਉਹ ਸੀਨ ਕੱਢ ਲਾ।
ਹੂੰ
ਯਾਰ ਤੂੰ ਕਹਿਣਾ ਨਹੀਂ ਸੀਗਾ ਯਾਰ ਵੀ ਆਪਾਂ ਉਹਦੇ ਵਾਲਾ ਕਰ ਲੈਨੇ ਆ।
ਹਾਂ ਹਾਂ ਬਈ।
ਇਹਦੀ ਨਾਨੀ ਦਾ ਫੋਨ ਆਊਗਾ ਫੇਰ ਹੀ ਉਹ ਕਹੂਗੀ।
ਹਾਂ, ਹਾਂ ਬਈ। ਹਾਂ ਬਈ।
ਤੂੰ ਆ।
ਉਹ ਸੀਨ ਕਰ ਲੈਣੇ ਆ।
ਹਾਂ, ਉਹ ਕਰੋ, ਆਜੋ।
ਇਹ ਤੋਂ ਬਾਅਦ ਸਿੱਧਾ ਸੋਡਾ ਉਹ ਲਾ ਦਾਂਗੇ ਜਿਹੜਾ ਅਗਲਾ।
ਹੂੰ, ਇਹਦਾ ਅਗਲਾ ਉਹ।
ਹਾਂ।
ਅਗਲੀਆਂ ਪਾਰਟੀਆਂ ਤਾਂ ਅਗਲੇ ਜੀ ਦੇਖਣਾ।
ਹਾਂ।
ਆਇਆ।
ਚਲੋ ਚੱਲੀਏ।
ਮਾਈਕ ਬੰਦ ਕਰ ਦੋ।
Deal done.
Deal done.
ਇਹ ਆ ਕੂਚੂ ਜੀ।
ਇਹ ਕੂਚੂ ਪਿੰਡ ਬਾਜਾਂ ਵਾਲੇ ਤੋਂ।
ਪਿੰਡ ਬਾਜੇ ਵਾਲੇ ਤੋਂ।
ਇਹਦੀ ਇੱਕ ਹੋਰ ਆਪਣਾ ਸਿਫਤ ਆ ਬੰਦੇ ਦੀ।
ਇਹਨੂੰ ਡਾਇਲੌਗ ਨਹੀਂ ਦੱਸਣੇ ਪੈਂਦੇ, ਜਿਵੇਂ ਸਾਰੀ ਟੀਮ ਨੂੰ ਅੱਡੋ ਅੱਡ ਸਮਝਾਉਣਾ ਪੈਂਦਾ, ਇਹਨੂੰ ਕੁਝ ਨਹੀਂ, ਇਹਨੂੰ ਸਿਚੁਏਸ਼ਨ ਦੱਸਣੀ ਪੈਂਦੀ ਆ ਵੀ ਬਸ ਐਂ ਕਰਕੇ ਆਪਾਂ ਆਹ ਸਿਚੁਏਸ਼ਨ ਤੇ ਬੈਠੇ ਆ ਵੀ ਐਂ ਜੇ ਕਰਨਾ ਬਾ।
ਹੂੰ
ਇਹਨੂੰ ਕੋਈ ਡਾਇਲੌਗ ਨਹੀਂ, ਆਪਦੇ ਆਪ ਹੀ ਚੱਲਦਾ ਮਾਂ ਦਾ ਪੁੱਤ। ਇੱਕ ਤੁਸੀਂ ਕਮੈਂਟ ਕਰਿਓ, ਜਿਹੜਾ ਆਪਣਾ ਇਹ ਬਲੌਗਾਂ ਵਾਲਾ ਆਹ ਚੈਨਲ ਆਗਾ, ਇਹ ਤੇ ਕੂਚ ਦੀ ਇੰਟਰਵਿਊ ਕਰੀਏ, ਕਿਵੇਂ ਕਰੀਏ? ਜੇ ਤਾਂ ਕੂ ਕੂਚੂ ਦੀ ਇੰਟਰਵਿਊ ਚਾਹੀਦੀ ਆ ਤੁਸੀਂ ਭਾਈ ਕੂਚ ਦੀ ਇੰਟਰਵਿਊ ਕੂਚ ਦੀ ਇੰਟਰਵਿਊ ਲਿਖ ਕੇ ਕਮੈਂਟ ਕਰ ਦਿਓ, ਠੀਕ ਆ?
ਜੇ ਕੂਚ ਦੀ ਇੰਟਰਵਿਊ ਚਾਹੀਦੀ ਹੈ,
ਤੇ ਫਿਰ ਇਹਨੂੰ ਇਹਦੀ ਜ਼ਿੰਦਗੀ ਦੇ ਸਾਰੇ ਸਵਾਲ ਜਵਾਬ ਹੋਣਗੇ, ਬਹਿ ਕੇ ਡੀਪਲੀ ਜਾਵਾਂਗੇ ਵੀ ਇਹ ਕਿੱਥੋਂ ਦਾ, ਕਿਵੇਂ ਆਇਆ।
ਹਾਂ, ਡੀਪਲੀ ਜਾਵਾਂਗੇ, ਇਹਦੇ ਘਰੇ ਜਾਵਾਂਗੇ।
ਘਰੇ ਘਰੇ ਜਾ ਕੇ ਵੀਡੀਓ ਬਣਾਵਾਂਗੇ, ਚੱਲ ਘਰੇ ਜਾ ਕੇ ਇੰਟਰਵਿਊ ਕਰਾਵਾਂਗੇ ਜੀ।
ਹਾਂ,
ਇਹ ਤੂੰ ਗੱਲ ਗਲਤ ਬਿਆਨ ਦੇ ਗਿਆ ਵੀ ਮਿਲਣੋਂ ਰਹਿ ਗਏ।
ਹਾਂ
ਕਹਿੰਦਾ ਅੱਖੀਆਂ ਦਾ ਚੰਨਾ ਉਹੀ ਤੇਰੀਆਂ, ਪਰ ਝਾਕਣੀ ਚ ਪੈ ਗਿਆ ਫਰਕ ਵੇ।
ਔਰ ਪੈ ਗਿਆ ਨਾ, ਮੇਰੇ ਤਾਂ ਪੈਂਦਾ ਨਹੀਂ ਫਰਕ
ਨਾ ਤੜਕੇ ਲੁੰਗ ਲਈ ਜਾਂਦਾ ਸੀ, ਤੈਨੂੰ ਹੱਥ ਖੜਾ ਕਰਿਆ ਸੀ ਮੈਂ।
ਨਾ ਭਈ ਚੇਤੇ ਨਾਲ ਗਰਮੀ ਨੇ ਦਿਮਾਗ ਚੱਕਿਆ ਪਿਆ
ਫੇਰ ਉਹੀ ਗੱਲ ਆ ਗਈ ਨਾ, ਫੇਰ ਉਹੀ ਗੱਲ ਆ ਗਈ ਨਾ। ਕਹਿੰਦਾ ਅੱਖੀਆਂ ਦਾ ਚੰਨਾ ਉਹੀ ਤੇਰੀਆਂ, ਪਰ ਝਾਕਣੀ ਚ ਪੈ ਗਿਆ ਫਰਕ ਵੇ।
ਗਰਮੀ
ਡੇਲੀ ਹੱਥ ਖੜਾ ਕਰਕੇ ਲੰਘਦਾ ਤੈਨੂੰ ਤੈਨੂੰ ਭੁੱਲ।
ਹੈਂ
ਆਏ ਤਾਂ ਫਿਰ ਫਿਰ ਸਤਿ ਸ੍ਰੀ ਅਕਾਲ ਥੋੜੀ ਮੰਨੀ ਦੀ ਆ ਗੱਲ ਕਰ, ਦਿਮਾਗ ਦਿਮਾਗ
ਆਏ ਆਏ ਦਾ ਫਿਰ ਤੂੰ ਨੇੜੇ ਲਿਆ। ਜਿਹੜੇ ਇਹ ਨਮੋਹਰ ਹੈ, ਇਹਦਾ ਜਿਹੜਾ ਰਿਲੇਸ਼ਨ ਹੈ ਸਾਡੇ ਨਾਲ, ਸਾਡੇ ਪਰਿਵਾਰ ਨਾਲ ਲਾ ਲਓ, ਇਹ ਐ ਨਹੀਂ ਹੈਗਾ ਵੀ ਪੰਜ ਸੱਤ ਸਾਲਾਂ ਤੋਂ ਆ। ਇਹਨੂੰ ਤਾਂ ਨਮੋਹਰ ਹੋ ਗਏ ਤੀਹ ਬੱਤੀ ਸਾਲ, ਪਤਾ ਤੀਹ ਤੋਂ ਵੀ ਜ਼ਿਆਦੇ ਹੋ ਗਏ।
ਹੁਣ ਲੰਘੀ ਜਾਂਦੇ ਨੇ ਕੀ ਇੱਥੇ ਚੱਲੀ ਜਾਂਦੇ, ਨਾਲੇ ਆਪਣਾ ਪਹਿਲੇ ਦਿਨ ਹੀ ਲਿਹਾਜ਼ ਆ।
ਇਹ ਤਾਂ ਗਾਹਾਂ ਬੁੜਿਆਂ ਦੀ ਚੱਲੀ ਆ ਰਹੀ ਆ। ਨਮੋਹਰ ਦਾ ਭਾਈ ਹੁੰਦਾ ਸੀ ਮੁਨਸੀ, ਉਹ ਸਾਡੇ ਨਾਲ ਰਲਿਆ ਹੁੰਦਾ। ਮੈਂ ਛੋਟਾ ਜਿਹਾ ਹੁੰਦਾ ਉਦੋਂ, ਮੈਂ ਕਹਿੰਦਾ ਸੱਤ ਛੇ ਸਾਲਾਂ ਦਾ ਹੁੰਦਾ ਹੋਊਗਾ ਨਾ ਮੈਂ।
ਹੂੰ ਹੂੰ
ਤੁਹਾਡੇ ਇਹ ਪਹਿਲੇ ਦਿਨ ਹੀ ਨਮੋਹਰ ਬੱਕਰੀਆਂ ਚਾਰਦਾ, ਤੇ ਨਮੋਹਰ ਕੋਲੇ ਭੇਡਾਂ ਵੀ ਸੀ ਇੱਕ ਬੱਕਰੀਆਂ ਬੱਕਰੀਆਂ ਸੀ।
ਬੱਕਰੀ ਦੀਆਂ ਬੱਕਰੀ
ਮੈਨੂੰ ਮੁਨਸੀ ਭਾਈ ਲੈ ਜਾਂਦਾ ਤੇ ਇੱਥੇ ਆਪਣੇ ਜਦੋਂ ਘਰੇ ਉਹ ਰਲਿਆ ਹੁੰਦਾ ਸੀ, ਰਲਿਆ ਹੁੰਦਾ ਤੇ ਉਹ ਮੁੰਡਾ ਉਹ ਕੰਮ ਕਰਦਾ।
ਉਹ ਜਿੰਦ ਕੀ ਆ ਕੁਲਵਿੰਦਰ, ਉਹਨੂੰ ਨਾਲ ਲਿਆਉਂ, ਨਿੱਕਾ ਜਿਹਾ ਹੁੰਦਾ ਸੀ ਉਹ।
ਹਾਂ, ਤੇ ਰੋਟੀ ਮੈਂ ਮੁਨਸੀ ਨਹੀਂ ਖਾਂਦਾ ਹੁੰਦਾ ਸੀਰੀ ਨਾਲ, ਤੇ ਫਿਰ ਇਹਨਾਂ ਦੇ ਮੈਂ ਬਾਗ ਜਾਂਦਾ, ਕਈ ਵਾਰ ਬੱਕਰੀ ਵੀ ਚੁੰਗ ਲੈਂਦੇ
ਅੱਛਾ ਬਈ,
ਹੋਰ
ਤੇ ਮੁਨਸੀ ਨਾਲ ਮੈਂ ਪਾਏ ਜਾਂਦਾ ਜਾ ਕੇ। ਬਸ ਉਹ ਗੱਲਾਂ, ਉਹ ਵਿਚਾਰਾ ਅੱਜ ਇਹ ਦੁਨੀਆ ਤੇ ਨਹੀਂ ਹੈਗਾ।
ਚੱਲ
ਤੇ ਬਸ ਐਂ ਕਰਕੇ ਨਮੋਹਰ ਨਾਲ ਗੂੜੀ ਯਾਰੀ ਆ ਭਾਈ। ਇਹ ਬੰਦਾ ਪੁਲ ਤੇ ਟੱਕਰੂ ਸੋਨੂੰ ਜਦੋਂ ਲੰਘਦੇ ਟੱਪ ਤੋਂ ਬੁੱਗਰਾਂ 'ਚ, ਜਦੋਂ ਧਨੌਲੇ ਕਣੀ ਉਹ ਐਂਟਰ ਹੁੰਦੇ ਉਸ ਪਾਲਾਂ ਕਣੀ, ਤੁਹਾਨੂੰ ਨਮੋਹਰ ਮਿਲੂ।
ਹੂੰ,
ਇੱਥੇ ਕਿੰਨੇ ਵਜੇ ਤੱਕ ਹੁੰਦਾ?
ਮੈਂ ਤਾਂ ਤਿੰਨ ਵਜੇ ਹੱਕਣਾ ਬੱਕਰੀਆਂ,
ਤਿੰਨ ਵਜੇ ਤੱਕ ਦਾ, ਤਿੰਨ ਵਜੇ ਤੱਕ ਹੱਕਦਾ। ਚਾਹ ਸਾਡੀ ਇੱਥੇ ਹੀ ਬਣਦੀ ਆ ਦੁਪਹਿਰ ਦੀ ਚਾਹ।
ਇੱਥੇ ਬਣਦੀ ਹੈ।
ਪਰ ਮਿਲ ਕੇ ਲੰਘਿਆ ਕਰੋ ਜ਼ਰੂਰ ਮੈਨੂੰ।
ਲੈ ਯਾਰ ਤੂੰ ਐ ਦੱਸ, ਕਦੇ ਤੈਨੂੰ ਐ ਬਿਨੇ ਮਿਲੇ ਲੰਘਿਆਂਗੇ ਹੈਂ?
ਹੋਰ ਮੈਂ ਤਾਂ ਤੁਹਾਡੇ ਨਾਲ ਹੀ ਆ, ਮੇਰਾ ਇੱਥੇ ਕੀ ਹੈ, ਤੁਹਾਡੇ ਨਾਲ ਹੀ ਆ ਮੇਰਾ ਤਾਂ।
ਤੇ ਬਿਨਾਂ ਮਿਲੇ ਤੈਨੂੰ ਅਸੀਂ ਕਦੇ ਲੰਘਿਆ? ਇਹਨੂੰ ਜੇ ਕੋਈ ਕੰਮ ਕਹੀਏ ਨਮੋਹਰ ਨੂੰ, ਇਹ ਕੰਮ ਆਪਦਾ ਛੱਡ ਕੇ ਭਾਈ ਇਹ ਪਹਿਲ ਦੇ ਆਧਾਰ ਤੇ ਸਾਡਾ ਕੰਮ ਕਰਦਾ। ਇਹ ਪਰਿਵਾਰਾਂ ਦੀ ਬਣੀ ਹੁੰਦੀ ਆ ਸਾਂਝ, ਪਿਆਰ ਆ ਇਹਦੇ ਨਾਲ। ਤੇ ਕੰਮ ਧੰਦਾ ਦੱਸ, ਕੋਈ ਕੰਮ ਧੰਦਾ ਹੈਗਾ ਸਾਡੇ ਲਾਇਕ?
ਬਹੁਤੇ ਚਿਰ ਦੀ ਲਿਹਾਜ਼ ਆ ਨਾ, ਸਾਰਾ ਠੀਕ ਆ ਬਈ, ਬਸ ਜਿਉਂਦੇ ਰਹੋ, ਬਸ ਆਹੀ ਮਿਲਦੇ ਗਿਲਦੇ ਰਿਹਾ ਕਰੋ, ਆਹੀ ਸੇਵਾ
ਕੋਈ ਸੇਵਾ ਦੱਸ। ਓਕੇ ਜਮਾ ਮਿਲਦੇ ਗਿਲਦੇ ਦਾ ਸੱਜਣਾ ਤੇਰੇ ਨਾਲ ਮੇਲ ਤਾਂ ਤੁਰ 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 ਹੀ ਹੈ। ਕਿਵੇਂ ਮਾਹੌਲ ਪਿੰਡ ਦਾ?
ਆਹੀ ਸਾਰਾ ਠੀਕ ਠਾਕ ਆ।
ਠੀਕ ਆ?
ਇੱਧਰ ਕੱਢੇ ਚੱਕਰ ਹੁਣ।
ਚੋਬਰ ਖੜੇ ਨੇ ਇਧਰ। ਆਏ ਨੀ ਤੂੰ ਇਹ ਚਰਨੋ ਜੀ,
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ ਮੇਰੇ ਵੱਲੋਂ।
ਕਿਵੇਂ ਹੋ ਜੀ?
ਵਧੀਆ ਵਧੀਆ ਵਧੀਆ, ਜ਼ਿੰਦਗੀ ਦਾ ਔਖੀ ਲੱਗਦੀ।
ਕਿਵੇਂ ਹੋ ਜੀ? ਤੂੰ ਸੌਖਾ ਹੋਵੇ।
ਇਹ ਵੀ
ਕਹਾਂ ਕਿਵੇਂ ਲੰਘਦੀ ਹੈ ਜ਼ਿੰਦਗੀ? ਕਹਿੰਦਾ ਔਖੀ ਲੰਘਦੀ ਹੈ।
ਜ਼ਿੰਦਗੀ ਤਾਂ ਯਾਰ, ਜ਼ਿੰਦਗੀ ਜੇ ਸਾਲੀ ਸੌਖੀ ਨਾ ਗਈ ਤਾਂ ਜ਼ਿੰਦਗੀ ਕਾਹਦੀ ਆ ਹੈ?
ਹੂੰ ਤੂੰ ਲਿਖਿਆ ਨਹੀਂ ਉਹਤੇ ਕੁਛ?
ਅੱਛਾ ਚਲ ਕੋਈ ਨਾ, ਫਿਰ ਤੁਸੀਂ ਐਂ ਕਰੋ, ਕਿਹੜਾ ਰਾਏ ਤਾਂ ਕਰੋ ਵੀ ਕੀ ਲਿਖਣਾ। ਹਾਂ ਤਾਂ ਹੀ ਬਾਈ ਨੀਤੂ ਤੂੰ ਰਿਆ
ਹਾਂਜੀ ਬਈ, ਚਲੋ।
ਯਾਰ, ਤੁਸੀਂ ਰਾਏ ਕਰੋ ਵੀ ਕੀ ਲਿਖਣਾ।
ਇਹ ਵਾਲੇ ਪੇਸ ਬਦਲਦੀ ਹੈ ਕੁੜੀ ਬੁੜੀ ਤੋਂ ਕੁੜੀ।
ਓਏ ਆਪਣਾ ਉਰੇ ਆ ਤੂੰ, ਤੇਰਾ ਸੀਨ ਕਰਾਂਗੇ। ਪਲਾਨ ਹੈਗੀ? ਹਾਂ ਬਈ ਪਲਾਨ। ਹਾਂ ਪਲਾਨ ਆਪਾਂ ਹੁਣ ਲਾ ਤੇ ਸਾਰੇ।
ਤਨੋਂ ਲੈ ਕੇ ਆਏ ਨੇ ਇੱਕ ਦਿਨ ਸਪੈਸ਼ਲ ਕੱਢ ਕੇ ਪਲਾਨ ਲੈਣ ਬਾਈ ਇਹ।
ਹੋਰ ਜ਼ਰੂਰੀ ਆ।
ਹੋਰ ਕੀ ਨਾ
ਸਤਿ ਸ਼੍ਰੀ ਅਕਾਲ। I hope I hope ਸਾਰੇ ਜਾਣੇ ਵਧੀਆ ਹੋਵੋਗੇ, ਮੈਂ ਤਾਂ ਠੀਕ ਆ।
ਐ ਲੰਘਦੇ ਹੋ ਜੀ ਘੁੰਡੋ ਕੱਢ ਕੇ ਕੈਮਰੇ ਮੂਹਰੇ। ਨਾਲੇ ਇਹਨੂੰ ਬੋਲਣੀ ਨਹੀਂ ਆਉਂਦੀ ਅੰਗਰੇਜ਼ੀ, ਤਾਂ ਵੀ ਨਹੀਂ ਛੱਡਦੀ ਇਹ। ਕੇਰਾ ਦੇ ਨੇ ਬੋਲਣੀ ਬੋਲਣੀ ਅੰਗਰੇਜ਼ੀ ਬਾਈ।
ਦੰਦਾਂ ਨਹੀਂ ਫਾਜੂ ਕੋਈ ਸਪੈਲਿੰਗ ਲੋਕਾਂ ਦੇ ਤਾਂ ਜੀਭ ਤੇ ਫਾਇਦਾ ਤੇ ਦੰਦਾਂ 'ਚ ਫਾਇਦਾ। ਐਂ ਕਰੋ, ਮੇਰੀ ਗੱਲ ਸੁਣਿਓ, ਆਪਾਂ ਨਾ ਇਹ ਸੀਨ ਦਰਵਾਜ਼ੇ ਕੋਲ ਹੀ ਕੱਢ ਲੈਂਦੇ ਆ
ਕੇਰਾ ਨੇ ਇੰਗਲਿਸ਼ ਬੋਲਣੀ ਬੋਲਣੀ ਹੈ। ਦਰਵਾਜ਼ੇ ਕੋਲ ਕੱਢ ਲੈਣੇ ਬਾਈ।
ਹਨਾ।
ਹੂੰ
ਇਹ ਬੈਠਾ ਹੋਊਗਾ, ਇਹਨੂੰ ਵੀ ਪੁੱਛੂਗੀ ਵੀ ਤੇਰਾ ਭਾਈ ਉਹ ਤੇਰਾ ਤਾਂ ਪੱਕਾ ਮਿੱਤਰ ਆ ਕੂਚੂ। ਕਹੇ ਕੂਚੂ ਹਜੇ ਪਿੰਡ ਗਿਆ ਨਹੀਂ ਕਿੱਥੇ?
ਹੂੰ
ਉਹਦੀ ਦਾ ਨਾਨੀ ਤਾਂ ਬਾਗੀ ਨੈਣਾ ਦੇਵੀ।
ਹੂੰ
ਚਾਰ ਦਿਨ ਕਹਿੰਦੀ ਮੈਂ ਭਾਈ ਦੋ ਦਿਨ ਨੈਣਾ ਦੇਵੀ ਜਾਇਆ ਮੈਂ, ਇੱਧਰ ਫੜਾ ਗਈ।
ਹੂੰ ਹਾਂ,
ਪਰ ਐ ਹੁਣ ਸਾਡਾ ਕਹਿ ਫਿਰ ਵੀ ਮੇਰੀ ਦਰਾਣੀ ਆ, ਜਠਾਣੀ ਕਹਿ ਦੀ ਇਹ ਮੇਰੀ ਜਠਾਣੀ ਆ, ਫਿਰ ਵੀ ਕਹਿ ਹੁਣ ਮੈਨੂੰ ਤਾਂ ਫਿਰ ਐ ਜਵਾਬ ਦਿੱਤਾ ਭਾਈ ਔਖਾ ਲੱਗਦਾ। ਠੀਕ ਹੈ ਭਾਈ, ਉਹ ਮੁੰਡਾ ਮੈਂ ਤੜਕੇ ਦੀ ਫਿਰਦੇ ਗਲੀ ਗਲੀ, ਐਂ ਉਹਦੀ ਨਾਨੀ ਫਿਰਦੀ ਤੇ ਐਂ ਤੂੰ ਫਿਰਦੀ ਰਹੇਂਗੀ। ਕਹਿ ਇੱਧਰ ਹੋ ਜਾ, ਇੱਧਰ ਹੋ ਜਾ, ਕਹਿ ਐਂ ਤੂੰ ਫਿਰਦੀ ਰਹੇਂਗੀ।
ਉਹ ਫੋਨ ਫੜ ਲੈਂਦਾ ਵੀ ਉਹ ਤੋਂ ਗੱਲ ਕਰਾਂਦੇ ਤੇ ਟੀਬੋ ਬੇਬੇ ਨਾਲ।
ਹਾਂ ਹੱਜ ਓਏ, ਮੇਰਾ ਫੋਨ ਕਿਹਦੇ ਕੋਲ ਆ? ਉਹਨੂੰ ਬੁਲਾਈ।
ਇੱਧਰ ਲੋਹਾ ਖੇੜੇ ਹੋਈ ਸੱਚ ਨਹੀਂ।
I am very well ਹਨਾ, ਮੈਂ ਚੰਗੀ ਆ।
ਲੈ ਲੈ ਹਟਦੀ ਨਹੀਂ ਇਹ, ਹਟਦੀ ਨਹੀਂ,
ਅੱਗੇ ਮਾੜਾ ਦਰਵਾਜ਼ੇ
ਬੋਲਣ ਨੂੰ ਨਹੀਂ ਹਟਦੀ। ਜੇ ਮਾੜਾ ਮੋਟਾ ਲਾਈ ਹੁੰਦੀ ਐ ਐਲਸ ਕਰਨਾ ਫਿਰ ਤਾਂ ਇਹ ਕਿਸੇ ਨੂੰ ਗੱਲ ਨਹੀਂ ਕੀ ਕਰਨ ਦਿੰਦੀ ਇਹ। ਜਾਂ ਕੂਚੂ ਜੀ, ਕੂਚੂ ਦੀ ਇੰਟਰਵਿਊ ਲਈ ਥੱਲੇ ਲਿਖੋ ਕੂਚੂ ਦੀ ਇੰਟਰਵਿਊ ਚਾਹੀਦੀ ਹੈ ਵੀ ਸਾਨੂੰ, ਫਿਰ ਅਸੀਂ ਕੂਚੂ ਦੀ ਇੰਟਰਵਿਊ ਲੈ ਕੇ ਆਵਾਂਗੇ।
He is very
Talented boy.
talented boy.
ਹਟਦੀ ਨਹੀਂ, ਸਾਨੂੰ ਪੂਰੀ ਕਰਨੀ ਪੈਂਦੀ ਹੈ ਗੱਲ ਇਹਦੀ, ਇਹਦੀ ਛੇੜੀ ਗੱਲ ਸਾਨੂੰ ਪੂਰੀ ਕਰਨੀ ਪੈਂਦੀ ਹੈ। ਮਾਂ ਦੀ ਧੀ ਹਟਦੀ ਨਹੀਂ ਇੰਗਲਿਸ਼ ਬੋਲਣੋਂ ਇਹ। ਬੈੱਡ ਛੇੜਦਾ ਦੇ ਨਾਲੇ ਸਾਨੂੰ ਔਖਾ ਪੂਰੇ ਪਿੱਛੋਂ ਗੱਲ ਪੂਰੀ ਕਰਨ ਲਈ। ਇੱਥੇ ਇਹਨਾਂ ਦਾ ਸੀਨ ਇਹ ਆ, ਗੱਗੀ ਕਿਹੜਾ ਕੁੱਤਾ, ਇਹ ਤੋਂ ਰਹੋ ਬਚ ਕੇ।
ਇਹ ਪਹਾੜ ਦਾ ਕਾਕਾ
ਹਾਂ
He is he is
ਸਹੀ ਨੂੰ ਕਹਿੰਦੇ ਹੁੰਦੀ ਆ ਹੀਜ਼ ਹੀਜ਼ ਵੱਡਿੰਗ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਜੇ ਘੂਚੂ ਦੀ ਇੰਟਰਵਿਊ ਚਾਹੀਦੀ ਹੈ ਤਾਂ ਥੱਲੇ ਘੂਚੂ ਦੀ ਇੰਟਰਵਿਊ ਦਾ ਕਮੈਂਟ ਕਰ ਦਿਓ ਜੀ।
ਠੀਕ ਹੈ ਜੀ, ਕੰਮ ਇੰਟਰਵਿਊ ਵਾਲਾ ਵਿੱਚ ਹੀ ਰਹਿ ਜੂ ਬਾਈ, ਇਹਦੇ ਪੱਕਾ ਕਰਿਓ ਕਮੈਂਟ।
ਬੋਲੋ।
ਨੱਬੇ ਪੰਜ ਸੌ ਇਕਾਹਠ ਤਾਂ
ਨੱਬੇ ਪੰਜ ਸੌ ਇਕਾਹਠ ਲਾਈ ਫੋਨ ਇੰਚ ਐਂ ਲਾ ਦੇ।
ਚੂਸਕਿਆਂ ਚੂਸਦਾ। ਹਾਂ,
ਇਹਦਾ
ਕਿਤੇ ਉਹ ਤਾਂ ਨਹੀਂ ਹੋ ਗਿਆ ਇਹਦਾ। ਫਿਰ ਉਹ ਉਹ ਫੜ ਕੇ ਲਿਆ ਉਹਦੇ ਕੋਲ ਦਾ।
ਫਿਰ ਤੂੰ ਐਂ ਕਰ,
ਇੱਕ ਮਿੰਟ ਖੜ ਜਾ, ਇੱਕ ਆ ਗਿਆ ਆ ਗਿਆ।
ਓਏ ਉਹ ਨਹੀਂ ਹੁੰਦਾ, ਲੈ, ਕਾਲ ਕਿਰਪਾ ਕਰਕੇ ਮੈਮਰੀ ਕਾਰਡ। ਅੱਛਾ
ਆ ਗਈ ਉਧਰੋਂ, ਹੈਲੋ ਕਹਿ।
ਹੈਲੋ।
ਆ ਗਿਆ।
ਇੱਕ ਮਿੰਟ, ਇਹ ਤਾਂ ਆਵਾਜ਼ ਹੀ ਨਹੀਂ ਹੈਗੀ ਯਾਰ ਫੋਨ ਦੀ।
ਫਿਰ ਉਹ ਫੋਨ ਫੜ ਲੈਣਾ ਖੜ ਜਾ।
ਉਹ ਖੜੇ ਬਸ ਇਸੇ ਦੀ ਗੱਲ ਕਰਾਉਂਦੇ ਆਪਾਂ ਇਹਨਾਂ ਦੀ ਆਪਣੇ ਵਾਲਿਆਂ ਤੇ ਹਨਾ।
ਆਪਣੇ ਦੀ ਕਰਾ ਦੇਣਾ।
ਇਹਦੇ ਕੋਲ ਤਾਂ ਟੱਚ ਆ, ਹੁਣ ਬੁੜੀਆਂ ਤਾਂ ਟੱਚ ਹੀ ਰੱਖਦੀਆਂ ਨੇ।
ਜਾਂ ਇਹ ਤੋਂ ਲਵਾ ਲਓ ਨੰਬਰ ਬਈ, ਇਹਦੇ ਕੋਲੇ ਫੋਨ ਪਿਆ ਹੋਊਗਾ।
ਹਾਂ, ਇਹ ਤੇ ਇਹਦੇ ਵਾਲੇ ਤੇ ਲਵਾ ਲਈ।
ਇਹ ਤੋਂ ਵਾਲੇ ਤੇ।
ਇਹ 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 ਤੂੰ ਇਹਦਾ ਫੋਨ ਇਹਨੂੰ ਦੇ ਅੱਗੇ ਤੂੰ ਚਾਹੇ ਆ, ਇੱਕ ਮਿੰਟ, ਤੂੰ ਆਪਦਾ ਵਾਲਾ ਫੋਨ ਦੇ। ਟੀਮ ਨੂੰ ਕੋਈ ਫਿਕਰ ਨਹੀਂ, ਇਹਨਾਂ ਨੂੰ ਕੋਈ ਫਿਕਰ ਨਹੀਂ ਵੀਡੀਓ ਦਾ, ਇਹਨਾਂ ਨੇ ਬਸ ਆਰਾਮ ਕਰਨਾ ਜਦੋਂ ਵੀ ਹੋਇਆ। ਗਏ ਵੀ ਜੀ ਪਹੁੰਚ ਚੁੱਕੇ ਨੇ ਇੱਧਰ ਸਾਡੇ ਗਏ ਵੀ ਜੀ, ਉਧਰ ਸਿੰਦਾ ਜੀ ਨੇ।
ਸਿੰਦਾ ਜੀ ਚਲੇ ਗਏ।
ਸਿੰਦਾ ਜੀ ਚਲੇ ਗਏ। ਚੱਲ ਇਹ ਬੰਦੇ ਨੇ ਅਸੀਂ ਸਿੰਦੇ ਤੋਂ, ਮੈਂ ਕਿਹਾ ਮੈਂ ਛੇਵੀਂ ਚ ਹੁੰਦਾ ਜਦੋਂ ਮੈਂ ਬਾਲ ਕਟਾਉਂਦਾ ਹੁੰਦਾ, ਆਪਣੇ ਪਿੰਡ ਬਾਲ ਕੱਟਦਾ ਰਿਹਾ ਹੈ ਨਾ। ਕਈ ਸਾਲ ਕੱਟਣੇ ਨੇ?
ਕਈ ਸਾਲ ਲਾ ਗਿਆ ਬਈ।
ਪੰਜ ਚਾਰ ਪੰਜ ਸਾਲ ਲਾ ਗਿਆ।
ਹੂੰ ਬਈ ਲਾ ਗਿਆ।
ਇਹਦੇ ਕੋਲ ਇੱਕ ਕੈਂਚੀ ਹੁੰਦੀ, ਇੱਕ ਉਸ ਤਰ੍ਹਾਂ ਹੁੰਦਾ, ਗੱਲ ਬਣਾਉਂਦਾ ਇਹ, ਟਿੰਡ ਕੱਢਦਾ ਹੁੰਦਾ ਇਹ। ਯੁੱਧ ਨਸ਼ਿਆਂ ਵਿਰੁੱਧ, ਯੁੱਧ ਨਸ਼ਿਆਂ ਵਿਰੁੱਧ।
ਭਗਵੰਤ ਹੱਥ ਜੋੜਨ ਲਾਤਾ ਭਗਵੰਤ ਮਾਨ ਦੇ।
ਸਤਿ ਸ੍ਰੀ ਅਕਾਲ ਪੰਜਾਬੀਓ। ਲਾਦਾ ਹੱਥ ਜੋੜਨ ਭਗਵਾਨ।
ਗਲਤ ਪਾ ਰੱਖਿਆ ਟੀ-ਸ਼ਰਟ ਤੈਨੇ।
ਉਹ ਵਾਹ ਓਏ,
ਆਹ ਨੇ ਮਿਹਨਤਾਂ।
ਆ ਮਿਹਨਤਾਂ ਨੇ, ਆ ਦੇ ਮਗਰ ਪੱਕਾ ਹੀ ਕਰਤਾ ਜਮਾ ਜਮਾ ਪੱਕਾ।
ਲੈਂਟਰ ਹੀ ਲਾਇਆ ਹੋਇਆ।
ਇਹ ਤੈਨੂੰ ਮੈਂ ਗੱਲ ਦੱਸਦਾ, ਇਹ ਕੰਮ ਵੀ ਦੇਊਗਾ।
ਸਾਂਭ ਕੇ ਰੱਖ ਲਓ ਇਹਨੂੰ।
ਇਹ ਹਲਦਾ ਨਹੀਂ ਹੈਗਾ, ਸਾਂਭ ਕੇ ਰੱਖ ਲੈ ਬਸ, ਕੱਲਾ ਚਾਟ ਬਦਲਾ ਭਾਈ ਇਹਨਾਂ ਨੇ ਕਿਵੇਂ ਆ
ਮਟੇ ਦਿਆ ਕਰਾਂਗੇ।
ਐ ਸਾਡੀ ਟੀਮ ਮਿਹਨਤੀ ਵਾਲੀ ਆ ਯਾਰ।
ਆ ਕਿਵੇਂ ਤੋਪੇ ਮਾਰੇ ਨੇ ਚਾਟ ਚਾਟ ਨੂੰ ਤੋਪੀ ਮਾਰਤੇ।
ਆ ਦੇਖੋ ਬਈ,
ਪਲਾਸਟਰ ਹੀ ਕਰਤਾ ਪੱਕਾ ਇੱਕ।
ਸਮਿੰਟ ਵਾਲੀ ਇੱਕ ਇਹਨਾਂ ਨੇ ਉਹ ਕਰਤੀ।
ਸਟੈਪਲਰ ਲੱਗਿਆ ਨਹੀਂ?
ਇੱਧਰ ਲਿਖਣਾ ਹੁਣ ਕੁਛ।
ਲਿਖਣਾ ਕੀ ਹੈ? ਲਿਖਾਂਗੇ ਕੀ?
ਮੁੱਚਦਾ ਨਹੀਂ ਨਾ ਸਟੈਪਲਰ।
ਲਿਖਾਂਗੇ ਕੀ ਇਹ ਚ?
ਉਹ ਤੁਸੀਂ ਦੱਸੋ।
ਕੱਪੜੇ ਧੋਣ ਲਈ ਸੰਪਰਕ ਕਰੋ।
ਮੈਂ ਐਂ ਕਹਿੰਦਾ, ਤੁਹਾਡੀ ਆਪਣੀ ਮਸ਼ਹੂਰ ਡਰਾਈ ਕਲੀਨ ਦੀ ਦੁਕਾਨ, ਤੁਹਾਡੀ ਆਪਣੀ ਮਸ਼ਹੂਰ ਡਰਾਈ ਕਲੀਨ ਦੀ ਦੁਕਾਨ, ਜਿੰਦਰ ਬੁੱਗਰ।
ਟਾਈਮ ਨਾ ਬੜਾ ਲਾਓ, ਆਪਣੇ ਕੋਲ ਟਾਈਮ ਬਹੁਤ ਘੱਟ।
ਆ ਜਾਓ ਅੰਦਰ ਬਹਿ ਕੇ ਲਿਖ ਲੈਣੇ ਆ।
ਅੰਦਰ ਅੰਦਰ ਕਿੱਥੇ ਯਾਰ?
ਲਿਖ ਲਓ ਫਿਰ।
ਕੀ ਲਿਖੋਗਾ ਦੱਸ ਫਿਰ ਪਤਾ ਉਹਦਾ।
ਕੀ ਲਿਖਾਉਂਗੇ ਬਾਈ? ਪ੍ਰੈਸ ਸਾਹਿਬ ਦੀ ਆ ਬਾਈ ਇੱਕ ਪਾਸੇ।
ਇੱਕ ਪਾਸੇ ਤੂੰ ਲਿਖ
ਸਾਬਣਾਂ ਹੀ ਝੁੱਗਾ ਤੇ ਪਜਾਮਾ। ਇੱਕ ਝੁੱਗਾ ਸਾਹਿਬ ਦੇ, ਇੱਕ ਵਾਰ ਕੱਸਾ ਸਾਹਿਬ।
ਓਏ ਆ ਨਾ ਛੱਡਾ ਮੋਬਾਈਲ ਥੱਲੇ ਧਰੋ।
ਇਹ ਥੋੜਾ
ਆੜਾ ਛੱਡ ਦੇ ਓਏ।
ਫੜ ਕੇ ਰੱਖ ਲੈਣਾ ਬਈ।
ਕੀ ਲਿਖੀ ਯਾਰ? ਬੋਲੋ ਯਾਰ, ਇੰਨੇ ਤਾਂ ਜਾਣੇ ਫਿਰਦੇ ਹੋ, ਇੰਨਿਆਂ ਨੂੰ ਵੀ ਨਹੀਂ ਆਉੜ ਰਹੀ ਯਾਰ।
ਉਹ ਵੀ ਉਹ ਨਹੀਂ ਸੀ ਲੋਟ ਜਿਹੜਾ ਕਿਹਾ ਸੀ ਮੈਂ ਕਿਹਾ ਉਹ ਮੇਰੇ ਵੀ ਦਿਮਾਗ 'ਚ ਨਹੀਂ।
ਕਿਹੜਾ
ਕੱਪੜੇ
ਯਾਰ ਇਹ ਲਿਖ ਯਾਰ, ਕੱਪੜੇ ਧਵਾਉਣ ਲਈ ਸੰਪਰਕ ਕਰੋ,
ਹੂੰ
ਹਾਂ
ਪਰ ਸੰਪਰਕ 'ਚ ਨੰਬਰ ਪਾਉਣਾ ਪਊ।
ਕੂਚੂ ਤੇ ਜਿੰਦਰ ਨੂੰ ਉਹੀ ਆਪਦੇ ਕੋਲੋਂ ਹੀ ਚੱਕ ਕੇ ਲਿਖ ਦੂੰ ਨੰਬਰ।
ਕਿਵੇਂ?
ਕੀ ਕੀ ਬੋਲੇ ਤਾਂ ਹੁਣ ਬੋਲ ਦੱਸ ਕੀ।
ਕੂਚੂ ਤੇ ਜਿੰਦਰ ਨਾਲ ਕੱਪੜੇ ਧੋਣ ਲਈ ਸੰਪਰਕ ਕਰੋ।
ਆ ਵੀ
ਕੂਚੂ ਤੇ ਜਿੰਦਰ ਦੀ ਤਾਂ ਲੋੜ ਹੀ ਨਹੀਂ, ਬਸ ਕੱਲਾ ਉਹੀ ਕੱਪੜਿਆਂ ਦੇ ਮਾਹਿਰ ਲਿਖਦੇ, ਕੱਪੜੇ
ਕੱਪੜੇ ਵਾਲਾ ਹੀ ਲਿਖ।
ਨਾ ਐ ਲੈ
ਧੋਣ ਚ ਮਾਹਿਰ।
ਨੰਬਰ ਵਨ ਧੋਬੀ, ਨੰਬਰ ਵਨ ਧੋਬੀ,
ਨਾ, ਮੇਰੀ ਗੱਲ ਸੁਣਾ, ਕੱਪੜਿਆਂ ਦੇ ਮਾਹਰ ਲਿਖ ਕੇ ਬਾਈ ਥੱਲੇ ਐ ਉਹ ਚੀਜ਼ਾਂ ਪਾ ਕੇ ਇੱਧਰ ਰੇਟ ਲਿਖਦੇ ਨੇ ਨਾਲ ਹੁੰਦੇ ਵੀ ਕੱਸੇ ਦੇ ਨੇ।
ਨੰਬਰ ਵਨ ਧੋਬੀ ਲਿਖੋ। ਮੈਂ ਤਾਂ
ਯਾਰ ਨੰਬਰ ਵਨ ਧੋਬੀ ਲਿਖਦੇ,
ਨੰਬਰ ਵਨ ਤੋਂ ਵੀ ਲਿਖ ਦਿੰਦੇ ਆ।
ਹਾਂ, ਨੰਬਰ ਵਨ ਧੋਬੀ।
ਦੁਨੀਆ ਦੇ ਮਸ਼ਹੂਰ ਧੋਬੀ
ਹਾਂ, ਦੁਨੀਆ ਦੇ
ਹਾਂ,
ਹੈ, ਵਰਲਡ ਫੇਮਸ ਧੋਬੀ ਲਿਖਦੇ,
ਲਿਖ ਦੇ ਓਏ। ਉਹ ਉਹ ਠੀਕ ਹੈਗਾ।
ਇੰਗਲਿਸ਼ ਚ ਕਰ
ਵਰਲਡ ਫੇਮਸ ਧੋਬੀ,
ਮਸ਼ਹੂਰ ਮਸ਼ਹੂਰ ਧੋਬੀ,
ਮਸ਼ਹੂਰ ਧੋਬੀ
ਨੰਬਰ ਵਨ ਧੋਬੀ ਲਿਖੋ ਯਾਰ,
ਨੰਬਰ ਵਨ ਧੋਬੀ ਵੇ,
ਨੰਬਰ ਵਨ ਧੋਬੀ ਲਿਖਦੇ।
ਨੰਬਰ
ਬੜੇ ਬੜੇ ਅੱਖਰ
ਦੁਨੀਆ ਦੇ ਨੰਬਰ ਵਨ ਧੋਬੀ,
ਵਨ ਇੰਗਲਿਸ਼ ਚ ਪਾ ਦਈਏ।
ਇੱਥੇ ਇੱਥੇ ਲਿਖਦੇ ਨੰਬਰ ਵਨ ਧੋਬੀ ਵਿਚਾਲੇ ਸੇਲ ਲਿਖਦੇ ਹੈ।
ਦੁਨੀਆ ਦੇ ਨੰਬਰ ਵਨ ਧੋਬੀ,
ਐਡਾ ਕੀ ਕਰੀਏ?
ਹੋਰ
ਮੈਂ ਇਹ ਕਹਿੰਦਾ ਸੀਗਾ ਇੱਥੇ ਨੰਬਰ ਵਨ ਧੋਬੀ ਲਿਖ ਕੇ ਉਰੇ ਰੇਟ ਲਾ ਦਿੰਦੇ ਆ, ਸਲਵਾਰ ਸੂਟ, ਕੁੜਤਾ ਪਜਾਮਾ ਹਨਾ, ਝੁੱਗਾ ਕੱਸਾ ਲੈ ਕੇ ਇੱਧਰ ਰੇਟ ਲਾ ਦੇਣਾ ਸਾਹਮਣੇ,
ਹਾਂ,
ਐ ਲਾ ਲਈ
ਪੰਦਰਾਂ ਰੁਪਏ, ਦਸ ਰੁਪਏ, ਪੰਜ ਰੁਪਏ ਹਨਾ।
ਐਂ ਲਿਖਦੇ,
ਦੁਨੀਆ ਦੇ ਨੰਬਰ ਵਨ ਧੋਬੀ ਲਿਖ।
ਉਹ ਲਿਖਦੀ ਦੁਨੀਆ ਨੰਬਰ
ਦੁਨੀਆ ਪਾ ਫਿਰ,
ਇੱਥੋਂ ਲੱਗ
ਓਕੇ।
ਨਾ, ਨੰਬਰ ਵਨ ਹੀ ਲਿਖ ਲੈ ਵੱਡੇ ਅੱਖਰਾਂ 'ਚ।
ਦੁਨੀਆ ਦੇ ਪਾ ਦੇ, ਕੁਛ ਨਹੀਂ ਹੁੰਦਾ। ਇਹਦੀ ਰਾਈਟਿੰਗ ਬਹੁਤ ਸਾਫ਼ ਹੈ ਮੁੰਡੇ ਦੀ, ਬਹੁਤ ਸਾਫ਼ ਹੈ।
ਆਗਾ ਪੜਾ ਨਹੀਂ ਕੰਜਰ ਦਾ, ਨੌਵੀਂ ਜੀ ਹਟ ਗਿਆ।
ਨੌਵੀਂ ਤੱਕ ਇਹਨੇ ਰਾਈਟਿੰਗ ਹੀ ਵਧੀਆ ਕਰੀ ਹੈ, ਹੋਰ ਕੁਛ ਨਹੀਂ।
ਫਿਰ ਫਿਰ ਸਾਰੇ ਤੇ ਆਹੀ ਲਿਖ ਦਿੰਦੇ ਆ।
ਦੁਨੀਆ ਦਾ, ਦੁਨੀਆ ਦੇ
ਦੁਨੀਆ ਦੇ ਬਸ ਲਿਖਦੇ, ਦੁਨੀਆ ਦੇ, ਦੁਨੀਆ ਦੇ ਲਿਖਦੇ, ਦੁਨੀਆ ਦੇ ਨੰਬਰ ਵਨ ਧੋਬੀ।
ਇੱਥੇ ਲਿਖਦੇ ਨੰਬਰ ਵਨ ਧੋਬੀ, ਠੀਕ ਆ।
ਹੂੰ, ਐ ਨਾ ਕਿਵੇਂ ਲਿਖਦਾ ਹਨਾ ਇਹ ਅੱਖਾਂ ਜਿਹੀਆਂ ਨੂੰ ਧੋਬੀ।
ਤੋ ਵੀ ਰੇਟ ਪਾ ਦੇ ਇੱਥੇ ਅੱਡ ਅੱਡ
ਐਂ ਕਹਿਣਾ ਮੈਂ।
ਰੇਟ ਮੌਕੇ ਤੇ, ਰੇਟ ਮੌਕੇ ਤੇ ਲਿਖ,
ਹਾਂ, ਕੱਲਾ ਉਰੀ ਲਿਖਣਾ,
ਰੇਟ ਕੱਪੜੇ ਦੀ ਹਾਲਤ ਦੇਖ ਕੇ,
ਰੇਟ ਮੌਕੇ ਦਾ ਰੇਟ।
ਇੱਥੇ ਲਿਖ ਦੇਣਾ ਰੇਟ ਮੌਕੇ ਤੇ, ਠੀਕ ਹੈ? ਛੋਟੇ ਅੱਖਰਾਂ 'ਚ ਲਿਖ ਦੇਣਾ।
ਹਾਂ, ਰੇਟ ਮੌਕੇ ਤੇ
ਦੁਨੀਆ ਦੇ ਨੰਬਰ ਵਨ
ਵੱਡੇ ਅੱਖਰਾਂ 'ਚ ਬਾਈ ਵੀ
ਨਾ ਨਾ, ਛੋਟਾ ਚ
ਰੇਟ।
ਵੱਡੇ ਅੱਖਰਾਂ 'ਚ ਲਿਖਣਾ ਜੀ। ਚੱਲ
ਰੇਟ ਬੰਦਾ ਦੇਖ ਕੇ।
ਉਹ ਕਰ ਦੋ ਉਹਦਾ ਰੇਟ ਮੌਕੇ ਤੇ ਕਰੇ ਤੇ ਲਿਖ ਬ੍ਰੈਕਟ ਪਾ ਦਿੰਦੇ ਆ।
ਹਾਂ, ਬਰੈਕਟ ਪਾ ਦੇ।
ਐਂ ਮੈਂ ਕਹਿੰਦੇ ਆ ਬ੍ਰੈਕਟ ਪਾ ਦਿੰਦੇ ਤੇ ਕੀਤੇ ਮਾਰ ਦੇ ਇੱਕ ਇੱਥੇ,
ਹੂੰ,
ਮਾਰ
ਮਾਰ ਦੇ
ਬਸ ਹੁਣ ਵਾਲਾ ਨਾ ਉਹ ਕਰੋ, ਜਲੂਸ ਕੱਢੋ।
ਠੀਕ ਹੈ। ਖੜ ਜਾ ਬਾਈ ਇੱਕ ਮਿੰਟ। ਕੀ ਬਣਾਉਂਦਾ ਸੀਗਾ?
ਝੁੱਗਾ ਬਲੈਣ ਸਾਹਿਬ ਦੇ ਹੁਣ
ਉਹੀ ਬਣਾਉਂਦਾ ਸੀ ਮਤਲਬ ਬਾਨੀ
ਵੱਡੇ ਵੱਡੇ ਸਾਹਿਬ ਨਾ
ਵੱਡੇ ਵੱਡੇ ਬਣਾ ਦੇ।
ਬਾਨੀ ਨਹੀਂ,
ਵੱਡੇ ਕਿਉਂ ਨਹੀਂ?
ਬਸ
ਪਜਾਮਾ ਸਾਫ ਦੇ ਜਰਾ।
ਪਜਾਮਾ ਸਾਹਿਬ ਦੇ,
ਕਿੱਸਾ ਛਾਪ ਦਿੰਦੇ
ਕੱਸਾ ਸਾਹਿਬ ਦੇ।
ਬਸ।
ਕੱਸਾ ਦੇ ਗਈ।
ਇਹਦਾ ਜਾੜ ਦੀ ਸਾਹਿਬ।
ਉਹ ਨਾ
ਆ ਡਬਲ ਡਬਲ ਕਰੀ, ਮਿੰਟ ਮਾਰੀ ਕਰਾਂ, ਉਤੋਂ ਉਤੋਂ ਨਹੀਂ ਮਾਰ ਦੇ ਦੇ।
ਟਾਈਮ ਘੱਟ ਹੈ।
ਕਿੰਨੇ ਵੱਜ ਗਏ ਓਏ?
ਗਿਆਰਾਂ ਬਾਰਾਂ
ਬਾਰਾਂ ਬਾਰਾਂ ਵਜੇ ਤੋਂ ਵੀ ਉੱਤੇ ਹੋ ਗਏ।
ਬਾਰਾਂ ਦਾ ਟਾਈਮ ਹੋ ਗਿਆ।
ਇੱਕ ਕਲਰ ਹੋਰ ਹੁੰਦਾ ਨਾ, ਉਹਦਾ ਵੀ ਬਹੁਤ ਵਧੀਆ ਹੈ।
ਉਹ ਦੇ ਦੇ ਲਾਵਾਂ ਵੀ ਡਬਲ ਕਰ।
ਕੋਈ ਨਾ, ਬਸ ਟਰੈਕਟਰ ਕਿੱਧਰ ਵਗ ਗਿਆ ਓਏ?
ਇੱਥੇ ਗਿਆ ਹੋਇਆ ਉਹਦਾ।